ਹੈਲੋ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਮੇਰਾ ਵੀਰ ਹਰਜੀਤ ਟਿੱਬਾ
ਇੱਧਰ ਬਾਈ ਗੰਡਿਆਲ ਤੋਂ
ਆ ਬਾਈ, ਗੰਡੇਵਾਲ ਗੰਡੇਵਾਲ ਤੋਂ ਆ ਬਈ। ਆ ਉਹਨਾਂ ਲਈ ਵੀਡੀਓ ਹੈ ਜਿਹੜੇ ਬੰਦੇ ਪੱਚੀ ਪੱਚੀ ਲੱਖ ਲਾ ਕੇ ਬਾਹਰ ਜਾਂਦੇ ਆ ਤੇ ਬਾਅਦ ਚ ਉੱਥੇ ਕੰਮ ਨਹੀਂ ਮਿਲਦਾ ਹੈਗਾ, ਵਾਪਸ ਆਉਂਦੇ ਆ ਤੇ ਬਾਅਦ ਚੋਂ ਗਲ ਫਾਹੇ ਲੈਂਦੇ ਹੈਗੇ। ਆ ਵੀਰ ਨੇ ਇੱਥੇ ਰਹਿ ਕੇ ਹੀ ਲੱਖਾਂ ਰੁਪਏ ਦੀ ਕਮਾਈ ਕਰ ਰਿਹਾ। ਇਹ ਮੇਰਾ ਵੀਰ, ਇਹ ਮੇਰੇ ਵੀਰ ਕੋਲੇ ਬੱਕਰੀਆਂ ਪਾਈਆਂ ਹੋਈਆਂ ਨੇ, ਨਸਲ ਦੀਆਂ ਬੱਕਰੀਆਂ ਨੇ, ਤੇ ਆਪਾਂ ਵੀਰ ਤੋਂ ਨੌਲੇਜ ਲਵਾਂਗੇ ਵੀ ਕਿਹੜੀ ਕਿਹੜੀ ਨਸਲ ਦੀ ਬੱਕਰੀ ਹੁੰਦੀ ਹੈ ਤੇ ਕੀ ਮੁਨਾਫਾ ਹੁੰਦਾ ਤੇ ਕਿੰਨੇ ਪੈਸੇ ਬਣਦੇ ਆ। ਹਾਂ ਬਾਈ, ਕੀ ਹਾਲ ਹਰਜੀਤ?
ਠੀਕ ਆ ਬਾਈ, ਵਧੀਆ, ਤੁਸੀਂ ਦੱਸੋ ਠੀਕ ਹੋ ਬਾਈ?
ਵਧੀਆ ਵਧੀਆ ਬਾਈ। ਆਪਾਂ ਨੂੰ ਦੱਸੋ ਬਈ, ਆਪਾਂ ਬੱਕਰੀਆਂ ਦੀ ਜਿਹੜੀ ਕਮਾਈ ਆ, ਮੰਨ ਕੇ ਚਲੋ ਕਿੰਨੀ ਕੁ ਹੋ ਜਾਂਦੀ ਹੈ ਇੱਕ ਬੱਕਰੀ ਮਗਰ?
ਕਮਾਈ ਬਾਈ ਵਧੀਆ ਹੋ ਜਾਂਦੀ ਹੈਗੀ, ਵਧੀਆ ਚੱਲੀ ਜਾਂਦਾ ਗਾ।
ਜਿਵੇਂ ਜਿਵੇਂ ਲੋਕ ਬਾਹਰ ਜਾਂਦੇ ਆ, ਬਾਹਰ ਬਾਹਰ ਜਾਣ ਨਾਲੋਂ ਵਧੀਆ ਤੇ ਆਪਣੇ ਹਾਂ ਸਹੀ ਹੈ, ਠੀਕ ਆ ਠੀਕ ਆ ਠੀਕ ਆ ਠੀਕ ਆ ਬਈ, ਸਹੀ ਆ ਸਹੀ ਆ।
ਨਹੀਂ, ਬਾਹਰ ਜਾਣ ਨਾਲੋਂ ਵਧੀਆ ਬਾਈ ਇੱਥੇ। ਹਾਂ, ਆਪਦਾ ਕੰਮ ਆ, ਇੱਥੇ ਕਿਸੇ ਦਾ ਐ ਨਹੀਂ ਹੈਗਾ, ਸਿਰਦਰਦੀ ਨਹੀਂ ਹੈਗੀ ਵੀ ਆਪਾਂ ਨੂੰ ਕੋਈ ਬੋਲੂ ਜਾਂ ਕੁਛ ਵੀ। ਆਪਦਾ ਕੰਮ ਆ, ਜੀ ਕਰਦਾ ਕਰ ਲਾਂਗੇ, ਨਹੀਂ ਜੀ ਕਰੂ ਘਰੇ ਰੱਖ ਲਾਂਗੇ।
ਤੇ ਬਈ ਆਪਾਂ ਨੂੰ ਐਂ ਦੱਸ ਵੀ ਆਪਣੇ ਕੋਲ ਕਿਹੜੀ ਕਿਹੜੀ ਨਸਲ ਦੀਆਂ ਬੱਕਰੀਆਂ ਨੇ ਸਭ ਤੋਂ?
ਬੀਟਲ ਦੀਆਂ ਨੇ ਬਾਈ ਸਾਰੀਆਂ ਬੱਕਰੀਆਂ, ਬੀਟਲ ਨਸਲ ਦੀਆਂ ਨੇ।
ਬੀਟਲ ਦੀਆਂ।
ਹਾਂ,
ਇਹਨਾਂ ਦਾ ਕੀ ਰੇਟ ਰੂਟ ਹੁੰਦਾ, ਕੀ ਗੱਲਬਾਤ ਹੁੰਦੀ ਹੈ?
ਰੇਟ ਬਾਈ ਨਾ।
ਬੱਕਰੀ ਬੱਕਰੀ ਬੇਕ ਆ ਯਾਰ, ਕੋਈ ਪੱਚੀ ਹਜ਼ਾਰ ਦੀ, ਕੋਈ ਤੀਹ ਹਜ਼ਾਰ ਦੀ, ਕੋਈ ਪੰਜਾਹ ਹਜ਼ਾਰ ਦੀ ਵੀ ਆ।
ਹਾਂ ਬਾਈ,
ਚੰਗੀ ਬੱਕਰੀ ਪੰਜਾਹ ਹਜ਼ਾਰ ਦੀ ਵੀ ਹੈਗੀ ਆ।
ਠੀਕ ਆ ਠੀਕ ਆ ਬਾਈ। ਬਾਈ ਆਹ ਵੀਰ ਵੀ ਪਹਿਲਾਂ ਬਾਹਰ ਜਾਣ ਨੂੰ ਫਿਰਦਾ ਸੀ, ਇਹ ਵੀ ਵੀਹ ਲੱਖ ਰੁਪਏ ਚੱਕੀ ਬੈਠਾ ਸੀ। ਇਹਨੇ ਵੀ ਕਿਸੇ ਅੱਗੇ ਬੰਦੇ ਨੇ ਵੀਡੀਓ ਦੇਖ ਕੇ ਇਹਨੇ ਫਿਰ ਆਪਣਾ ਬਿਜ਼ਨਸ ਸਟਾਰਟ ਕੀਤਾ ਤੇ ਹੁਣ ਵਧੀਆ ਰੁਪਈਆ ਕਮਾ ਰਿਹਾ ਮੇਰਾ ਵੀਰ। ਬਾਈ ਬੱਕਰੀਆਂ ਦਿਖਾ ਦਿਓ ਮਾੜੀ ਆਪਣੇ ਵੀ ਕਿਹੜੀ ਕਿਹੜੀਆਂ ਨੇ ਤੇ
ਹਾਂ, ਮੈਂ ਲਿਆਈ ਬੱਕਰੀਆਂ ਫੜ ਫੜ ਕੇ ਯਾਰ। ਆ ਫੜ ਲਿਆ ਬੱਕਰੀਆਂ ਸਾਰੀਆਂ।
ਵੀ ਕਿਹੜੀ ਕਿਹੜੀ ਨਸਲ ਦੀ ਬੱਕਰੀ ਆ ਆਪਣੇ ਕੋਲੇ। ਵੀ ਸਾਰੇ ਬੀਟਲ ਨੇ ਬਾਈ?
ਬੀਟਲ ਹੀ ਨਹੀਂ ਸਾਰੀਆਂ, ਬੀਟਲ ਬੱਕਰੀਆਂ ਨਹੀਂ ਆ।
ਠੀਕ ਆ ਬਾਈ।
ਫੜ ਲਏ ਆ ਪੱਠਾਂ ਜੀਆਂ ਸਾਰੀਆਂ।
ਇਹ ਬਾਈ ਨੇ
ਆ ਆ ਦਿਖਾ ਦੇ ਇੱਧਰ ਬੱਕਰੀਆਂ ਬਾਈ, ਆ ਦੇ ਫਿਰ ਆ ਬੱਕਰੇ ਦਿਖਾ ਦੀ ਇੱਧਰ, ਦੇਸੀ ਬੱਕਰੇ ਆ ਖੜੇ ਨੇ ਆਪਣੇ।
ਆਹ ਦੇਖੋ ਬਾਈ ਬੱਕਰੀਆਂ, ਆਹ ਵੀਰ ਦੀਆਂ ਬੱਕਰੀਆਂ ਪਾਈਆਂ ਹੋਈਆਂ ਨੇ,
ਲਿਆ ਓਏ।
ਆਹ ਵੀਰ ਦੀਆਂ ਬੱਕਰੀਆਂ ਪਾਈ ਹੋਈਆਂ ਨੇ। ਬਈ ਆਹ ਭੇਡੂ ਵੀ ਪਾਏ ਹੋਏ ਨੇ ਆਪਣੇ, ਇਹਦੇ ਕੀ ਗੱਲਬਾਤ ਹੈ ਇਹਨਾਂ? ਬਈ ਆਹ ਭੇਡੂ ਕਿਵੇਂ ਨੇ, ਕਿਹੜੀ ਗੱਲਬਾਤ ਹੈ, ਕਿਹੜੀ ਨਸਲ ਦੇ ਨੇ ਇਹ
ਇਹ ਉਹ ਨੇ, ਲੈ ਦੇਖ ਲੈ ਯਾਰ।
ਭੇਡੂਆਂ ਦੀ ਗੱਲਬਾਤ ਬਾਈ ਆਇਆ ਗਈ,
ਬਾਈ? ਕਿਹੜੀ ਨਸਲ ਦੇ ਭੇਡੂ ਨੇ?
ਇਹ ਜਾਮਣਾਪੁਰੀ ਨੇ ਗੀਆਂ।
ਜਾਮਨਾ।
ਜਾਮਣਾਪੁਰੀ। ਇਹ ਕਿਹੜੇ ਦੋ ਕਿਹੜੇ ਨਸਲ ਦੀ ਬਾਈ? ਮਹਿੰਗੀ ਹੁੰਦੀ ਕਿ ਸਸਤੀ ਹੁੰਦੀ ਹੈ ਇਹ ਦੂਜਿਆਂ ਨਾਲੋਂ?
ਦੂਜਿਆਂ ਨਾਲੋਂ ਬਈ, ਹਾਂ, ਉਹਨਾਂ ਨਾਲੋਂ ਥੋੜੀ ਮਹਿੰਗੀ ਹੁੰਦੀ ਹੈਗੀ ਇਹ,
ਇਹ ਉਹਦੇ ਨਾਲੋਂ ਮਹਿੰਗੀ ਹੁੰਦੀ ਆ ਤਾਂ।
ਅੱਛਾ ਮਹਿੰਗੀ, ਠੀਕ
ਫਰਕ ਹੁੰਦਾ ਉਹਨਾਂ ਨਾਲੋਂ, ਯਾਨੀ ਕਿ ਇਹਨਾਂ ਦਾ ਕੱਦ ਤੇ ਬਿੱਡ ਵੱਡਾ ਹੁੰਦਾ ਹੈਗਾ ਉਹਨਾਂ ਨਾਲੋਂ, ਦੂਜੀਆਂ ਕਾਜਲੀਆਂ ਨਾਲੋਂ।
ਠੀਕ ਆ ਠੀਕ ਆ ਠੀਕ ਆ ਬਾਈ।
ਹਾਂ, ਆਹ ਆਪਣੀਆਂ ਮੁੰਨੀਆਂ ਪਈਆਂ ਨੇ ਇੱਧਰ, ਖੱਸੀਆਂ ਲੈ ਲਈਆਂ ਜੀਆਂ ਦੇ।
ਹਾਂ ਬਈ ਆਹ ਕਿਵੇਂ ਮੁੰਨੀ ਪਈ, ਇਹਦਾ ਡਿਜ਼ਾਈਨ ਹੀ ਬਹੁਤ ਤਕੜਾ ਪਾਇਆ ਹੋਇਆ।
ਹਾਂ ਬਈ, ਇਹਨਾਂ ਦੇ ਡਿਜ਼ਾਈਨ ਜੇ ਪਾਤੇ ਸੀਗੇ।
ਠੀਕ ਆ ਠੀਕ ਆ ਬਾਈ। ਆ ਦੇਖੋ ਬਾਈ ਦੇ ਭੇਡਾਂ ਵੀ ਪਾਈਆਂ ਹੋਈਆਂ ਨੇ। ਮੇਰਾ ਵੀਰ ਵਧੀਆ ਮੁਨਾਫਾ ਕਮਾ ਰਿਹਾ ਬਈ। ਇਹਨੇ ਖੁਰਾਕ ਖਰੂਕ ਕੀ ਆ ਵੀ ਕਿੰਨਾ?
ਖੁਰਾਕ ਬਾਈ ਆਪਾਂ ਤਾਂ ਹੁਣ ਬਾਹਰ ਹੀ ਚਾਰ ਕੇ ਲਿਆਉਣਾ ਜਾਂ ਘਰੇ ਬਸ ਸੂਲਾਂ ਦਾ ਛਿਲਕਾ ਕਣਕ ਕੁਣਕ ਪਾ ਦਈਦੀ ਆ।
ਅੱਛਾ ਅੱਛਾ ਅੱਛਾ।
ਲਾ
ਮੈਂ ਸੁਣਿਆ ਕਹਿੰਦੇ ਜਿਹਦੇ ਕੋਲ ਬੱਕਰੇ ਖੜੇ ਘਰ ਖਵਾ ਜਾਂਦੇ ਕਹਿੰਦੇ, ਫਿਰ ਵੀ ਨੀ ਕੁਛ ਬਣਦਾ ਹੈਗਾ।
ਨਹੀਂ ਨਹੀਂ ਬਾਈ, ਨਹੀਂ ਨਹੀਂ, ਜਿਹੜਾ ਬਾਈ ਹੁਣ ਘਰੇ ਰੱਖ ਕੇ ਚਾਰਦਾ ਹਨਾ ਪਾਉਂਦਾ ਗਾ, ਉਹਨੂੰ ਤਾਂ ਹੁਣ ਕੀ ਬਚਣਾ ਗਾ ਬਾਈ।
ਹਾਂ, ਉਹਨੂੰ ਤਾਂ ਕੀ ਬਚਣਾ, ਸਹੀ ਗੱਲ ਆ ਬਈ।
ਜਿਵੇਂ ਆਪਾਂ ਬਾਹਰ ਛੱਡ ਦਿਆਂਗੇ
ਘਰੇ
ਠੀਕ ਆ ਠੀਕ।
ਤਾਂ ਕਰਕੇ ਖਵਾਉਂਦੇ ਪਰ ਘਰੇ ਵੀ ਆ ਬਾਈ,
ਵੀ ਖਵਾਉਣਾ ਪੈਂਦਾ, ਬਾਹਰੇ ਵੀ ਖਵਾਉਣਾ ਪੈਂਦਾ, ਸਾਰਾ ਕੰਮ ਹੀ ਕਰਨਾ ਪੈਂਦਾ।
ਹਾਂ ਘਰੇ ਵੀ ਖਵਾਉਂਦੇ, ਠੀਕ ਆ ਠੀਕ ਆ।
ਖਵਾਈ ਦੀਆਂ ਨੇ ਘਰੇ ਵੀ।
ਜਾਣੀ ਕਿ ਕਹਿੰਦੇ ਸੁਣਿਆ ਕਹਿੰਦੇ ਬੱਕਰੀ ਬਾਹਰ ਜਾਂਦੀ ਐ ਕਹਿੰਦੇ ਫੇਰ ਹੀ ਕਹਿੰਦੇ ਖਰਦੀ ਆ ਹਨਾ।
ਹਾਂ ਹਾਂ ਬਾਈ, ਫੁਰਨਾ ਫੇਰ ਹੀ ਆ ਪਸ਼ੂ ਨੇ ਹਨਾ।
ਤੇ ਹਾਂ ਹਾਂ, ਘਰੇ ਬਹਿ ਕੇ ਕੁਛ ਨਹੀਂ ਬਣਦਾ।
ਹਾਂ
ਮੇਰਾ ਵੀਰ ਆਹ ਸਾਲ ਦਾ ਤੂੰ ਕਿੰਨਾ ਮੁਨਾਫਾ ਕਮਾ ਲੈਂਦਾ ਫਿਰ ਵੀ ਆਪਾਂ ਐਸਟੀਮੇਟ ਲਾਈਏ?
ਹਾਲ ਆ ਬਾਈ ਚੱਲੀ ਜਾਂਦਾ ਵਧੀਆ। ਹਾਲੇ ਆਪਾਂ ਤੈਨੂੰ ਦੱਸਾਂ ਵੀ ਤਿੰਨ ਕੁ ਸਾਲ ਹੀ ਹੋਏ ਨੇ ਪਸ਼ੂ ਰੱਖਿਆ ਨੂੰ, ਵੀ ਤਿੰਨ ਕੁ ਸਾਲਾਂ ਦੇ ਵਿੱਚੋਂ ਹਨਾ।
ਠੀਕ ਆ ਬਾਈ,
ਪਹਿਲਾਂ ਤਾਂ ਆਪਾਂ ਜਾਣੀ ਗਾਈ ਚਲਾਈ ਚਲਾਈ, ਹੁਣ ਐਤਕੀ ਪਤਾ ਲੱਗੂ ਸੂਏ ਤੋਂ ਵੀ ਵਧੀਆ ਵੀ ਐਤਕੀ ਚੱਲੂ ਹਨਾ।
ਠੀਕ ਆ, ਠੀਕ ਆ। ਬਾਈ ਜਿਹੜੇ ਨਵੇਂ ਵੀਰ ਆਪਣਾ ਇਹ ਬਿਜ਼ਨਸ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਤੂੰ ਕੀ ਰਾਏ ਦੇਂਗਾ?
ਬਾਈ ਵਧੀਆ ਧੰਦਾ ਗਾ, ਲੋਕਾਂ ਥੱਲੇ ਕੰਮ ਕਰਨ ਨਾਲੋਂ ਵਧੀਆ ਬਾਈ, ਜਿਹੜਾ ਬੰਦਾ ਆਪਦਾ ਕੰਮ ਕਰਦਾ ਹਨਾ।
ਠੀਕ ਆ, ਬਾਹਰ ਜਾਣ ਹੂੰ ਹੂੰ
ਗਰੀਬ ਬੰਦੇ ਨੂੰ ਬਹੁਤ ਵਧੀਆ ਚੀਜ਼,
ਹਾਂ
ਬਾਹਰ ਜਾਣ ਨਾਲੋਂ ਵਧੀਆ ਹੈ। ਹੁਣ ਵਿੱਚ ਲੋਕ ਬਾਈ ਪੱਚੀ ਪੱਚੀ ਲੱਖ ਰੁਪਇਆ ਬਾਹਰ ਲਾ ਬਾਹਰ ਲਾ ਕੇ ਵਗ ਜਾਂਦੇ ਆ ਹਨਾ, ਕੋਈ ਬਣਦਾ ਹੈ ਨਹੀਂ, ਕਹਿੰਦੇ ਫਿਰ ਇਹ ਕੰਮ ਨਹੀਂ ਹੈਗਾ, ਫਿਰ ਇੰਡੀਆ ਆਉਂਦੇ ਹੈਗੇ, ਫਿਰ ਗਲ ਫਾਇ ਲੈਂਦੇ ਆ, ਜ਼ਮੀਨਾਂ ਵੇਚਦੇ ਆ, ਫਿਰ ਗਲਤੀ ਸਰਕਾਰਾਂ ਹੀ ਕੱਢਦੇ ਆ।
ਬਹੁਤ ਵਧੀਆ। ਹੂੰ। ਹਾਂ ਜੀ ਹਾਂ। ਯਾਰ ਆਪਦਾ ਕੰਮ ਜਦੋਂ ਮਰਜ਼ੀ ਕਰ ਲੈ, ਜਦੋਂ ਮਰਜ਼ੀ ਛੱਡ ਦੇ ਇਹ,
ਹਾਂ ਇਹ ਤਾਂ ਗੱਲ ਹੈ ਬਈ, ਸਹੀ ਆ, ਸਹੀ ਆ।
ਜਦੋਂ ਮਰਜ਼ੀ ਕਰ ਲੈ, ਜਦੋਂ ਮਰਜ਼ੀ ਛੱਡ ਲੈ, ਆਪਦਾ ਕੰਮ।
ਠੀਕ ਆ ਬਈ।
ਆ ਬੈਠੇ ਆ ਬਾਈ ਹੁਣ ਸਾਹਮਣੇ ਇੱਥੇ ਤਿੰਨ ਵਜੇ ਤੱਕ ਬੈਠਾਂਗੇ।
ਆਹ ਦੇਖ ਲਓ ਬਾਈ ਵੀਰ ਦੀ ਲੋਕੇਸ਼ਨ ਦੇਖੋ, ਜਮਾ ਸਾਵੇਂ ਬੈਠੇ ਆ।
ਕੋਈ ਉਹ ਨਹੀਂ ਹੈਗਾ ਵੀ ਕਿਸੇ ਦੇ ਥੱਲੇ ਆ।
ਆਹ ਪਈਆਂ ਨੇ ਬੱਕਰੀਆਂ ਸਾਰੀਆਂ। ਆਓ ਕੇ ਥੱਲੇ ਰਹਿ ਕੇ ਕੰਮ ਨਹੀਂ ਕਰਨਾ, ਸਭ ਤੋਂ ਵਧੀਆ ਆਪਦਾ ਕੰਮ ਆ।
ਆਪਦਾ ਆਪਦਾ ਕੰਮ ਆ, ਚਾਹੇ ਬਿੰਦ ਕਰ ਚਾਹੇ ਝੱਟ ਕਰ।
ਸਹੀ ਆ, ਸਹੀ ਆ ਬਈ। ਆਹ ਬੱਕਰੇ ਚੈੱਕ ਕਰ ਲਓ ਬਈ। ਬਈ ਆਪਣੇ ਕੋਲ ਨਾਮੀ ਬੱਕਰੇ ਹੈਗੇ ਕੋਈ ਨਾਮੀ ਬੱਕਰਾ
ਮਾਮੀ ਬਾਈ ਨਮਾਇਸ਼ ਨਹੀਂ ਪਾਇਆ ਆਪਾਂ ਦਾ
ਆ ਪਾਏ ਨਵਾਂ ਮੈਂ ਤੇ? ਠੀਕ ਆ, ਠੀਕ ਆ, ਸਹੀ ਆ, ਸਹੀ ਆ। ਤੇ ਬਈ ਆਪਾਂ ਨੂੰ ਜੇ ਕੋਈ ਬੰਦਾ ਟ੍ਰੇਨਿੰਗ ਲੈਣ ਨੂੰ ਪੁੱਛ ਪੁੱਛਣ ਆਉਣਾ ਆਉਂਦਾ ਹੋਵੇ ਵੀ ਬਈ ਮੈਂ ਕੰਮ ਸਟਾਰਟ ਕਰਨਾ, ਤੇ ਉਹਨਾਂ ਆਪਾਂ ਕਿਵੇਂ ਕੰਟੈਕਟ ਕਰ ਸਕਦੇ ਆ ਵੀ?
ਬਾਈ। ਯਾਰ ਆਪਾਂ ਦੱਸ ਦਈਦਾ ਅਗਲੇ ਨੂੰ ਵੀ ਐਂ ਐਂ ਕਰ ਲੋ ਕੰਮ।
ਹਾਂ ਹਾਂ, ਵੀ ਆਪਣਾ ਪਿੰਡ ਦੱਸ ਦੇ ਬਈ।
ਪਿੰਡ ਆਪਣਾ ਟਿੱਬਾ ਬਾਈ, ਜ਼ਿਲ੍ਹਾ ਸੰਗਰੂਰ।
ਹਾਂ, ਜ਼ਿਲ੍ਹਾ ਸੰਗਰੂਰ ਹੈ ਨਾ, ਤਹਿਸੀਲ ਧੂਰੀ ਆ ਬਈ, ਸ਼ੇਰਪੁਰਾ ਥਾਣਾ ਗਾ।
ਹਾਂ ਬਾਈ, ਤਹਿਸੀਲ ਧੂਰੀ। ਹਾਂ
ਜੇ ਕਿਸੇ ਮੇਰੇ ਵੀਰ ਨੇ ਕੋਈ ਵੀ ਵੀਰ ਤੋਂ ਨੌਲੇਜ ਲੈਣੀ ਹੋਵੇ ਬੱਕਰੀਆਂ ਬਾਰੇ ਤਾਂ ਵੀਰ ਤੋਂ ਲੈ ਸਕਦਾ ਗਾ। ਬਾਈ ਦਾ ਬਹੁਤ ਸੋਹਣਾ ਕੰਮ ਹੈਗਾ ਤੇ ਬਾਈ ਚੰਗੀ ਤਰ੍ਹਾਂ ਕਰਦਾ ਗਾ ਤੇ ਬਹੁਤ ਲੱਖਾਂ ਰੁਪਏ ਕਮਾ ਰਿਹਾ। ਤੇ ਬਾਈ ਕੋਲੇ ਹੁਣ ਅਗਲੇ ਸਾਲ ਬਾਈ ਮੈਨੂੰ ਗੱਲ ਦੱਸਦਾ ਸੀ, ਕਰਦਾ ਸੀ, ਕਹਿੰਦਾ ਬਾਈ ਅਗਲੇ ਸਾਲ ਆਪਾਂ ਬੱਕਰੇ ਸਿਰ ਤੇ ਕਹਿੰਦਾ ਐਨ ਸਕਾਰਪੀਓ ਲੈ ਕੇ ਆਉਣੀ ਆ, ਕਹਿੰਦਾ ਕਹਿੰਦਾ ਬੱਕਰੇ ਸਿਰ ਤੇ।
ਮਹਾਰਾਜ ਸੁੱਖ ਰੱਖੇ ਬਾਈ, ਲਿਆਵਾਂਗੇ।
ਹਾਂ ਹਾਂ ਹਾਂ, ਕਹਿੰਦਾ ਅਗਲੇ ਸਾਲ ਆਪਾਂ ਲਾਂਚ ਕਰ ਦੇਣੀ ਆ।
ਪਰ ਬੱਕਰੀ ਬਾਈ ਕੱਕੜੀਆਂ ਦਾ ਵਾੜਾ ਹੁੰਦਾ ਇਹ ਸਾਲਾ, ਐ ਨਹੀਂ ਪਤਾ ਜੇ ਜੇ ਤਾਂ ਸਕਾਰਪੀਓ ਕੀ ਜਿਹੜੀ ਮਰਜ਼ੀ ਫੋਰਚੂਨਰ ਲਿਆਵਾਂਗੇ ਜੇ ਸੂਆ ਦੇ ਜੇ ਸਹੀ ਹੈ ਨਾ
ਹਾਂ ਹਾਂ ਬਈ ਤੂੰ ਕਿੰਨੇ ਆਪਣਾ ਜਦੋਂ ਆਪਾਂ ਕੰਮ ਸਟਾਰਟ ਕਰਦੇ ਹੁੰਦੇ ਆ ਨਾ, ਬੰਦੇ ਨੂੰ ਡਰ ਹੁੰਦਾ ਵੀ ਮੇਰਾ ਲਾਸ ਨਾ ਹੋ ਜਾਏ ਨਾ, ਤੂੰ ਕਿੰਨੇ ਬੱਕਰੇ ਸਟਾਰਟ ਕੀਤਾ ਸੀ?
ਬਾਈ। ਆਪਾਂ ਥੋੜੇ ਥੋੜੇ ਪਸ਼ੂਆਂ ਤੋਂ ਕੰਮ ਕਰਿਆ ਸੀਗਾ, ਬਾਕੀ ਆਪਾਂ ਨੂੰ ਨੌਲੇਜ ਵੀ ਸੀ ਪਹਿਲਾਂ।
ਨੌਲੇਜ ਵੀ ਸੀ।
ਹਾਂ, ਕਿਉਂਕਿ ਪਹਿਲਾਂ ਆਪਣੇ ਘਰਦਿਆਂ ਦੀ ਪੁਰਾਣੀਆਂ ਵੀ ਰੱਖੇ ਹੋਏ ਸੀ ਪਸ਼ੂ, ਤੇ ਆਪਾਂ ਥੋੜਾ ਕੁ ਟਾਈਮ ਹੀ ਹੋਏ ਛੱਡਿਆਂ ਨੂੰ, ਆਪਾਂ ਨੇ ਦੁਬਾਰੇ ਫੇਰ ਰੱਖ ਲਏ ਸੀ।
ਅੱਛਾ ਅੱਛਾ, ਠੀਕ ਆ, ਦੁਬਾਰੇ ਫੇਰ ਉਹੀ।
ਹਾਂ, ਤਾਂ ਕਰਕੇ ਆਪਾਂ ਨੂੰ ਨੌਲੇਜ ਹੈਗੀ ਸੀ ਪਸ਼ੂਆਂ ਦੀ।
ਹਾਂ ਹਾਂ, ਸਹੀ ਆ। ਵੀ ਖੇਤੀ ਨਾਲੋਂ ਵੀਰੇ ਅੱਗੇ ਨੇ ਵੀ ਖੇਤੀ ਕਰਦੇ ਜਿਹੜੇ ਲੋਕ ਦਸ ਦਸ ਕਿੱਲੇ ਸੋਲਾਂ ਸੋਲਾਂ ਹਜ਼ਾਰ ਤੇ ਲੈਂਦੇ ਆ ਉਹਨਾਂ ਨੂੰ।
ਖੇਤੀ ਬਾਈ ਜਿਹੜਾ ਬਾਈ ਠੇਕੇ ਤੇ ਲੈ ਕੇ ਕਰਦੇ ਨੇ ਉਹਨਾਂ ਨਾਲੋਂ ਅੱਗੇ, ਬਹੁਤ ਜ਼ਿਆਦਾ ਅੱਗੇ ਨੇ ਬਾਈ।
ਹਾਂ ਹਾਂ, ਬਾਕੀ ਦੁੱਧ ਵੀ ਇਹਨਾਂ ਦਾ ਰੇਟ ਵਿਕ ਜਾਂਦਾ ਹਨਾ ਵਧੀਆ।
ਹਾਂ ਦੁੱਧ ਵੀ ਵਿਕ ਜਾਂਦਾ ਬਾਈ, ਦੁੱਧ ਵੀ ਹੁਣ ਪਾਉਣੇ ਆਪਾਂ ਪੰਦਰਾਂ ਲੀਟਰ ਮੰਗੂ ਬਾਈ।
ਠੀਕ ਆ, ਠੀਕ ਆ, ਸਹੀ ਆ, ਸਹੀ ਆ ਬਈ। ਤੇ ਬਈ ਆਪਣੇ ਜਿਹੜੇ ਨਵੇਂ ਬੰਦੇ ਇਹਨਾਂ ਨੂੰ ਕੋਈ ਵੀ ਨੌਲੇਜ ਲੈਣੀ ਹੋਵੇ ਨਾ, ਵੀਰ ਨਾਲ ਆਪਾਂ ਨੰਬਰ ਸ਼ੇਅਰ ਕਰਾਂਗੇ ਸਕਰੀਨ ਤੇ, ਤੇ ਨੌਲੇਜ ਲੈ ਸਕਦਾ। ਬਈ ਆਪਣਾ ਪੱਠਾ ਪੁੱਠਾ ਬਕਾਊ ਹੁੰਦੀਆਂ ਨੇ ਕੋਈ ਜੇ ਆਪਾਂ ਲੈਣੀ ਹੋਵੇ?
ਪੱਠਾਂ ਬਾਈ ਹਾਲੇ ਤੱਕ ਆਪਾਂ ਵੇਚੀਆਂ ਨਹੀਂ ਹੈਗੀਆਂ ਕੋਈ ਵੀ, ਕਿਉਂਕਿ ਆਪਣਾ ਨਾ ਪੱਠਾਂ ਰੱਖਣੀਆਂ ਸੀ ਹੁਣ।
ਅੱਛਾ, ਤਿਆਰ ਕਰ ਰਹੇ ਹੋ ਆਪਦੇ ਵਾਸਤੇ।
ਹਾਂ ਬਾਈ, ਹਲੇ ਫਿਰ ਮੂਹਰੇ ਬਾਈ ਦੇਖਾਂਗੇ ਨਾ ਜਿਵੇਂ ਮਾਹੌਲ ਹੋਊਗਾ ਵੇਚਣ ਦਾ।
ਠੀਕ ਆ, ਠੀਕ, ਅੱਛਾ ਅੱਛਾ। ਬਾਕੀ ਮੰਡੀ ਮੁੰਡੀ ਜਾਂਦੇ ਹੋਵੋਗੇ?
ਮੰਡੀਆਂ ਤੇ ਬਾਈ ਵਗ ਜਾਈਦਾ, ਹਾਂ ਕਦੇ ਕਦੇ ਵਗ ਜਾਈਦਾ ਮੰਡੀਆਂ ਤੇ ਜ਼ਿਆਦਾ ਹੀ।
ਠੀਕ ਠੀਕ ਆ, ਠੀਕ ਆ।
ਤੇ ਬਈ ਆਹ ਪੁਰਾ ਆਹ ਬੰਦਾ ਹੀ ਬਹੁਤ ਪੁਰਾਣਾ ਬੱਕਰੀਆਂ ਦਾ ਬਈ, ਆਹ ਵੀਰ ਤੋਂ ਨੌਲੇਜ ਲੈਂਦੇ ਆ। ਬਈ ਕੋਈ ਬੱਕਰੀਆਂ ਬਾਰੇ ਨੌਲੇਜ ਦੱਸ ਵੀ ਜਿਹੜਾ ਨਵਾਂ ਬੰਦਾ ਨੇ ਬਿਜ਼ਨਸ ਕਰਨਾ ਹੈ ਵੀ ਉਹ ਕਿਵੇਂ ਸਟਾਰਟ ਕਰਨ, ਵੀ ਕੋਈ ਬੰਦਾ ਵੀ ਚਾਰ ਪੰਜ ਲੱਖ ਲੱਖ ਸਟਾਰਟ ਕਰੇ ਜਾਂ ਵੀ ਥੋੜ੍ਹੇ ਤੋਂ ਕਰੇ ਪਹਿਲਾਂ ਸਟਾਰਟ, ਇੱਕ ਦੋ ਰੱਖ ਕੇ।
ਨਾ ਵਧੀਆ ਚੀਜ਼ ਆ ਯਾਰ, ਵਧੀਆ ਚੀਜ਼ ਆ ਵੀਰੇ ਇਹ ਤਾਂ। ਅਸਲੀ ਵੀਰੇ ਵੀਹ ਤੀਹ ਤੋਂ ਕਰੇ ਬੰਦਾ ਨਾ ਸਟਾਰਟ, ਫਿਰ ਹੌਲੀ ਹੌਲੀ ਵਾਧਾ ਵਧੀ ਜਾਂਦਾ ਹੁੰਦਾ।
ਹੂੰ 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 ਬਈ ਬੱਕਰੀ ਸਾਵੇਂ ਕਦੋਂ ਤੁਰਦੀ ਹੁੰਦੀ? ਇੱਕ ਬੰਦੇ ਨੇ ਸਵਾਲ ਪੁੱਛਿਆ ਸੀ, ਮੈਂ YouTube ਤੇ ਦੇਖਿਆ ਸੀ, ਉਹ ਉਹ ਬੰਦੇ ਨੂੰ ਬੱਕਰੀ ਕੱਚੇ ਰਸਤੇ ਕਦੋਂ ਤੁਰਦੀ ਹੈ? ਇੱਕ ਬੰਦੇ ਨੇ YouTube ਤੇ ਸਵਾਲ ਪੁੱਛਿਆ ਸੀ, ਪਰ ਉਹ ਬੰਦੇ ਨੂੰ ਗੱਲ ਨਹੀਂ ਆਈ ਹੈਗੀ। ਤੁਸੀਂ ਦੱਸੋ ਵੀ ਕਦੋਂ ਤੁਰਦੀ ਹੁੰਦੀ ਆ?
ਉਹ ਬੱਕਰੀ ਵੀਰੇ ਸਾਉਣ 'ਚ ਬੱਕਰੀ ਕੱਚੇ 'ਚ ਤੁਰੂਗੀ।
ਕਾਰਨ?
ਕਾਰਨ ਇਹ ਹੁੰਦਾ ਉਹਦੇ ਪੈਰ ਲੱਗ ਜਾਂਦੇ ਨੇ, ਪੈਰ ਲੱਗ ਜਾਂਦੇ ਨੇ, ਪੈਰ ਖਰਾਬ ਹੋ ਜਾਂਦੇ ਨੇ, ਪੱਕੇ 'ਚ ਤੁਰ ਹੀ ਨਹੀਂ ਸਕਦੀ।
ਸਭ ਪੈਰ ਲੱਗ ਜਾਂਦੇ ਆ। ਠੀਕ ਆ ਠੀਕ ਆ। ਪੱਕੇ ਤੁਰ ਨਹੀਂ ਸਕਦੀ।
ਹਾਂ,
ਆ ਇੱਕ ਮੈਂ ਵੀ ਦੇਖੀ YouTube ਤੇ ਵੀਡੀਓ, ਉਹ ਬਾਈ ਨੂੰ ਗੱਲ ਨਹੀਂ ਆਈ ਹੈਗੀ। ਤੇ
ਪੱਕੇ 'ਚ ਸਾਉਣ 'ਚ ਹੀ ਤੁਰੂਗੀ ਬੱਕਰੀ,
ਆ ਪੱਕੇ ਸੌਣ 'ਚ ਤੁਰੂ। ਠੀਕ ਆ ਠੀਕ ਆ ਬਾਈ।
ਕਿਉਂ ਉਦੋਂ ਖਰਾ ਪੈਰ ਖਰਾਬ ਹੋ ਜਾਂਦੇ ਨੇ ਇਹਦੇ, ਪੋਲੇ ਹੋ ਜਾਂਦੇ ਨੇ ਪੈਰ।
ਠੀਕ ਠੀਕ ਆ ਬਈ। ਵਿੱਚ ਆਪਣੇ ਬੰਦੇ ਹੁੰਦੇ ਹੈਗੇ, ਉਹ ਪੱਠਾਂ ਲਿਆਉਂਦੇ ਆ, ਪੱਠਾਂ ਫਿਰ ਪਾਲਦੇ ਆ, ਹੈ ਨਹੀਂ?
ਹਾਂਜੀ,
ਪੱਠਾਂ ਲਿਆਉਣ ਦਾ ਫਾਇਦਾ ਕਿ ਨਾਲ ਬੱਕਰੀ ਨਾਲ ਇੱਕ ਹੋਵੇ ਵੱਡੀ ਦੇਖ ਰੇਖ ਵਾਸਤੇ?
ਸਾਲ ਸਾਲ ਦੀ ਬੱਕਰੀ ਦਾ ਜ਼ਰੂਰ ਹੋਵੇ ਪੱਠ, ਸਾਲ ਦੀ ਤਾਂ ਹੋਵੇ, ਕਿਉਂ ਆਇਆ ਮੂਹਰੇ ਆਮਦਨ ਛੇਤੀ ਦੇਣ ਲੱਗ ਜਾਂਦੀ ਆ।
ਸਾਲ ਸਾਲ ਦੀ ਤਾਂ ਹੋਵੇ। ਠੀਕ ਆ ਠੀਕ ਆ ਠੀਕ ਆ। ਇੱਕ ਬਈ ਇੱਕ ਮੈਂ ਦੇਖਿਆ ਸੀ ਆਪਣੇ ਪਿੰਡ ਗੱਲ ਆ ਵੀ ਉਹ ਬੰਦਾ ਵੀ ਦਸ ਵੀਹ ਬੱਕਰੇ ਲਿਆਇਆ ਆ, ਪਰ ਛੋਟੇ ਲਿਆਇਆ ਆ, ਤੇ ਛੋਟੇ ਲਿਆਂਦੇ ਪਰ ਉਹ ਪੰਜ ਸੱਤ ਹੀ ਬਚੇ ਨੇ।
ਹਾਂਜੀ, ਛੋ ਛੋਟਿਆਂ 'ਚ ਫਾਇਦਾ ਨਹੀਂ ਵੀਰੇ, ਬਾਹਲੇ ਛੋਟਿਆਂ 'ਚ ਵੀ ਫਾਇਦਾ ਨਹੀਂ।
ਠੀਕ ਆ ਬਈ,
ਜੇ ਪੰਜ ਪੰਜ ਚਾਰ ਚਾਰ ਮਹੀਨਿਆਂ ਦੇ ਬੱਕਰੇ ਲਿਆਵੇ ਨਾ ਬੰਦਾ, ਫੇਰ ਪਲਦੇ।
ਠੀਕ ਆ ਬਈ, ਠੀਕ ਆ।
ਕਿਉਂ ਛੋਟਿਆਂ 'ਚ ਕੋਈ ਬਿਮਾਰ ਹੋ ਗਿਆ, ਕੋਈ ਕਿਵੇਂ ਹੋ ਗਿਆ, ਜਦੋਂ ਚਾਰ ਪੰਜ ਮਹੀਨਿਆਂ ਦਾ ਹੋਊਗਾ ਉਹ ਆਪਾਂ ਨੂੰ ਪਤਾ ਲੱਗੂਗਾ ਵੀ ਇਹ ਢਿੱਲਾ ਹੋਊਗਾ ਜਾਂ ਕਿਵੇਂ, ਉਹਦੀ ਨੌਲੇਜ ਆਪਾਂ ਨੂੰ ਫੜਨੀ ਪਊ।
ਹੂੰ ਹੂੰ ਠੀਕ ਆ ਬਈ, ਠੀਕ ਆ। ਫੜਨੀ ਪਊ। ਬਾਕੀ ਇੱਕ ਗੱਲ ਹੋਰ ਦੇਖੀ ਆ ਉਹਨਾਂ, ਮੈਂ ਹੋਰ ਵੀ ਸਿਸਟਮ ਦੇਖਿਆ, ਉਹ ਇੱਕ ਨਿੱਕਾ ਜਿਹਾ ਰਸੋਈ ਵਾਂਗੂ ਪਾਈ ਬੈਠੇ ਆ ਵੀ ਕੋਈ ਛੱਡਦੇ ਨਹੀਂ ਹੈਗੇ। ਇਹ ਵੀ ਕਾਰਨ ਹੋ ਸਕਦਾ ਵੀ ਬੱਕਰੀ ਛੱਡੇ ਬਿਨਾਂ ਵੀ ਨਹੀਂ ਰਹਿੰਦੀ ਹੋਵੇ, ਬੱਚਾ
ਬੱਕਰੀ ਜਾਣੀ ਫਿਰੇ ਬਿਨਾਂ ਤਾਂ ਨਹੀਂ ਇਹ ਬਚਦੀ ਹੈਗੀ, ਚਾਹੇ ਇਹਨੂੰ ਦੋ ਘੰਟੇ ਛੱਡ, ਚਾਹੇ ਤਿੰਨ ਘੰਟੇ ਛੱਡ, ਜਾਣੀ
ਬਚਦੀ। ਹਾਂ ਹਾਂ ਠੀਕ ਆ।
ਗੇੜਾ ਜ਼ਰੂਰੀ ਆ ਬਈ।
ਗੇੜਾ ਜ਼ਰੂਰੀ ਹੈ ਇਹਦਾ, ਜ਼ਰੂਰੀ ਹੈ।
ਇਹ ਗੇੜਾ ਜ਼ਰੂਰੀ ਆ। ਠੀਕ ਆ ਠੀਕ ਆ। ਵੀ ਮਨ ਨੌ ਵਧੀ ਜਾਣਗੇ।
ਕਿਉਂ ਖੜੀ ਦੇ ਤਾਂ ਇਹਦੇ ਨਹੁੰ ਹੀ ਵਧੀ ਜਾਣਗੇ, ਨਹੁੰ ਹੀ ਵਧੀ ਜਾਣਗੇ ਇਹਦੇ।
ਹਾਂ ਸਹੀ ਹੈ ਸਹੀ ਆ। ਆਹੋ ਫਿਰ ਉਹ ਬੰਦੇ ਦਾ ਕਾਫੀ ਲਾਸ ਹੋ ਗਿਆ ਸੀ।
ਹਾਂ,
ਤੇ ਮੈਂ ਵੀ ਬਈ ਮੈਨੂੰ ਵੀ ਸਲਾਹ ਦਿੱਤੀ ਆ, ਪਹਿਲਾਂ ਮੈਂ ਵੀ ਚੱਕ ਅੱਤ ਕੀ ਫਿਰਦਾ ਸੀ ਬਾਹਰ ਜਾਣ ਦੀ, ਮੈਂ ਵੀ ਬਾਹਰ ਵਗ ਜਾ। ਆ ਬਾਈ ਹਰਜੀਤ ਨੇ ਮੈਨੂੰ ਸਲਾਹ ਦਿੱਤੀ ਵੀ ਤੂੰ ਬਾਹਰ ਨਾ ਜਾ, ਇੱਥੇ ਆ ਕਿੱਤਾ ਕਰ ਲਾ।
ਵਧੀਆ ਚੀਜ਼ ਆ ਵੀਰੇ, ਆਪਾਂ ਤਾਂ ਕਹਿੰਦੇ ਹਾਂ ਘਰ ਦਾ ਕੰਮ
ਕੋਈ ਬਾਹਰ ਵੀ ਦੇਖਿਆ ਬਾਈ ਜਾ ਕੇ ਮੈਂ, ਲੋਕ ਭੇਡਾਂ ਬੱਕਰੀਆਂ ਹੀ ਚਾਰਦੇ ਆਗੇ।
ਕਿਸੇ ਦੇ ਕੰਮ ਨੂੰ ਇਹ ਵਧੀਆ ਚੀਜ਼ ਆ, ਆਪਾਂ ਤਾਂ ਵਧੀਆ ਕਹਾਂਗੇ ਵੀ ਵਧੀਆ ਚੀਜ਼
ਹੂੰ ਬਾਕੀ ਬੰਦਾ ਘਰ ਦਾ ਘਰ ਰਹਿੰਦਾ ਗਾ, ਹੈਂ, ਕੋਈ ਬਿਮਾਰ ਠਮਾਰ ਬੰਦਾ ਦਵਾਈ ਲੈਣ ਦਾ ਬਾਹਰੇ ਵੀਰੇ ਕੋਈ ਨਹੀਂ ਪੁੱਛਦਾ। ਮੈਂ ਵੀ ਬਾਹਰ ਜਾ ਕੇ ਆਇਆ, ਹੁਣ ਦੁਬਾਰੇ ਫੇਰ ਅੱਗ ਲੱਗੀ ਸੀ ਮੇਰੇ ਬਾਹਰ ਜਾਣ ਦੀ।
ਨਹੀਂ ਪਾਉਂਦਾ ਜੀ। ਹਾਂ,
ਤੇ ਬਾਈ ਨੇ ਮੈਨੂੰ ਸਲਾਹ ਦਿੱਤੀ ਵੀ ਤੂੰ ਬਾਹਰ ਨਾ ਜਾ, ਜਿਹੜਾ ਤੂੰ ਪੈਸਾ ਬਾਹਰ ਲਾ- ਲਾਉਣਾ ਤੂੰ ਆਹ ਕੰਮ ਚਲਾ ਲਾ।
ਨਹੀਂ ਤਾਂ ਵਧੀਆ ਚੀਜ਼ ਹੈ ਜੀ, ਵਧੀਆ ਆਪਦੀ ਚੀਜ਼ ਹੈਗੀ, ਜਦੋਂ ਮਰਜ਼ੀ ਛੱਡ ਦਿਓ, ਜਦੋਂ ਮਰਜ਼ੀ ਕਰ।
ਹੂੰ ਠੀਕ ਆ। ਵੀ ਇਹ 'ਚ ਲੋਸ ਤਾਂ ਹੈ ਹੀ ਨਹੀਂ, ਆਪਾਂ ਮੰਨ ਕੇ ਚੱਲੀਏ ਵੀ ਘਾਟੇ ਵਾਲਾ ਕੰਮ ਤਾਂ ਹੈ ਹੀ ਨਹੀਂ, ਪਰ ਬੰਦਾ ਬਈ ਚੌਵੀ ਘੰਟੇ ਨਾਲ ਚਾਹੀਦਾ।
ਜਿਵੇਂ ਆਪਾਂ ਕਹਿਣਾ ਘੋੜੀ ਨੂੰ ਵੀ ਬੰਦਾ ਚੌਵੀ ਘੰਟੇ ਹਾਜ਼ਰ ਰਹਿੰਦਾ, ਉਹੀ ਕੰਮ ਇਹਨਾਂ ਦਾ ਗਾ।
ਹਾਂ ਜੀ, ਵਿੱਚ ਹੀ ਰਹਿਣਾ ਪੈਂਦਾ ਜੀ।
ਦੋ ਮੇਮਣਿਆਂ ਦੀ ਐਵਰੇਜ ਤਾਂ ਬਈ ਪੈਂਦੀ ਪੈਂਦੀ ਆ, ਕੋਈ ਤਿੰਨ ਦੇ ਦਿੰਦੀ ਆ, ਕੋਈ ਇੱਕ ਦੇ ਦਿੰਦੀ ਆ ਨਾ, ਸਾਰੇ ਪਸ਼ੂਆਂ ਤੇ ਦੋ ਮੇਮਣੇ।
ਠੀਕ ਆ, ਠੀਕ ਆ। ਇੱਕ ਬਈ ਆਪਣਾ ਸਾਲ ਕੁ ਦਾ ਯਾਨੀ ਕਿ ਬੱਚਾ ਆਪਾਂ ਸੇਲ ਕਰਨਾ ਹੋਵੇ ਬੀਟਲ ਦਾ, ਕਿਉਂਕਿ ਬੀਟਲ ਹੀ ਅੱਜ ਸਭ ਤੋਂ ਅੱਗੇ ਜਾ ਰਹੀ ਹੈ, ਨਸਲ ਮਹਿੰਗੀ ਆ, ਵੀ ਕਿੰਨੇ ਕੁ ਦਾ ਹੋ ਜਾਂਦਾ ਆਪਾਂ ਮੰਨ ਕੇ?
ਹਾਂਜੀ,
ਬਾਈ ਸਾਂਭ ਸਿਰ ਤੇ ਆ, ਜ਼ਹਿਰ ਜਾਂ ਸਾਂਭਾਂਗੇ ਆਪਾਂ ਉਹ ਹੋਰ ਜਾਓ ਕਰ ਲਾਂਗੇ ਨਾ ਉਹਨੂੰ।
ਅੱਛਾ, ਹਾਂ ਹਾਂ
ਜੇ ਤਾਂ ਜਾਣੀ ਦੁੱਧ ਦੱਧ ਪਾਣੀ ਵਧੀਆ ਮਿਲਿਆ ਹੋਵੇ, ਜਾਣੀ ਉਹੋ ਜਿਹਾ ਵਧੀਆ ਵਿਕ ਜਾਂਦਾ।
ਹਾਂ
ਹਾਂ, ਵਿਕ ਜਾਂਦਾ ਬਈ ਪੈਂਤੀ ਚਾਲੀ ਹਜ਼ਾਰ ਦਾ ਸਾਲ ਕੁ ਦਾ, ਇੰਨਾ ਦਾ ਵਿਕ ਜਾਂਦਾ।
ਵੇਖ ਜੂ ਬਈ।
ਵਿਕੂ ਜੀ, ਵਿਕੂ।
ਠੀਕ ਆ ਬਈ। ਬਈ ਕਿਸੇ ਨੇ ਵੀ ਕੋਈ ਮੇਰੇ ਵੀਰ ਨੇ ਆਹ ਵੀਰਾਂ ਤੋਂ ਨੌਲੇਜ ਲੈਣੀ ਹੋਵੇ ਨਾ, ਮੈਂ ਨੰਬਰ ਸ਼ੇਅਰ ਕਰ ਦੂੰਗਾ ਤੇ ਆਪਾਂ ਇਸ ਬੰਦੇ ਨਾਲ ਗੱਲ ਕਰ ਲੈਣ। ਤੇ ਪੱਠਾ ਹਲੇ ਬਾਈ ਵੀ ਵੇਚਦੇ ਨਹੀਂ ਹੈਗੇ, ਜਦੋਂ ਵੀ ਕੋਈ ਗੱਲਬਾਤ ਹੋਈ ਆਪਾਂ ਦੁਬਾਰਾ ਵੀਡੀਓ ਬਣਾ ਕੇ ਪਾਵਾਂਗੇ ਤੇ ਆਪਾਂ ਤੁਹਾਨੂੰ ਸਾਰੀ ਨੌਲੇਜ ਦੇਵਾਂਗੇ। ਬਾਕੀ ਵੀਰ ਹੋਣਾ ਦਾ ਮੈਂ ਨੰਬਰ ਮੈਂਸ਼ਨ ਕਰ ਦੂੰਗਾ ਤੇ ਜਿਹਨੇ ਗੱਲ ਕਰਨੀ ਉਹ ਕਰ ਸਕਦਾ। ਬਾਈ ਬਾਹਰ ਜਾਣ ਨਾਲੋਂ ਵੀਰ ਕਹਿੰਦੇ ਇੱਥੇ ਫਾਇਦਾ, ਬਹੁਤ ਕਮਾਈ ਹੈ ਇਹਦੇ 'ਚ। ਤੇ ਆਪਣੇ ਹੁਣ ਲੋਕ ਕੰਮ ਕਰਨ ਲੱਗ ਗਏ ਦੁਬਾਰਾ ਫੇਰ। ਪਹਿਲਾਂ ਇਹ ਚੀਜ਼ ਨੂੰ ਲੋਕ ਚੰਗਾ ਨਹੀਂ ਮੰਨਦੇ ਸੀ, ਪਰ ਹੁਣ ਬਹੁਤ ਸੁਧਾਰ ਆ ਗਿਆ। ਆ ਬਾਈ ਇੱਕ ਵਾਰ ਬੱਕਰੀਆਂ ਚੈੱਕ ਕਰ ਲਓ, ਆਹ ਬੱਕਰੀਆਂ ਨੇ, ਆਹ ਭੇਡੂ ਨੇ ਬਾਈ। ਬਈ ਇਹਦਾ ਦੁੱਧ ਦਾ ਕੀ ਰੇਟ ਵਿਕ ਜਾਂਦਾ ਗਾ?
ਕੀ ਵੀ ਬੱਕਰੀਆਂ ਦਾ, ਬੱਕਰੀਆਂ ਦਾ ਬਾਈ ਸੌ ਰੁਪਏ ਵੀ ਲੈ ਜਾਂਦਾ ਕੋਈ, ਜੇ ਕੋਈ ਘਰਾਂ ਵਾਲਾ ਆ ਜਾਂਦਾ ਗਾ।
ਹਾਂ ਠੀਕ ਆ,
ਵੈਸੇ ਆਪਾਂ ਪਰ ਜੇ ਕਿਸੇ ਨੂੰ ਨਾ ਆਹ ਗਾ ਛੱਲ ਛੁੱਲ ਜੇ ਵਧੇ ਘਟੇ ਵੀ ਨੇ, ਆਪਾਂ ਕਦੇ ਕਿਸੇ ਦਾ ਉਹ ਕਰਿਆ ਨਹੀਂ ਹੈਗਾ, ਆਪਾਂ ਫ੍ਰੀ ਦਿੰਦੇ ਆਗੇ ਹਰੇਕ ਨੂੰ, ਆਪਾਂ ਕਿਸੇ ਬੰਦੇ ਤੋਂ ਰੁਪਈਏ ਨਹੀਂ ਲੈਤੇ।
ਠੀਕ ਆ, ਠੀਕ ਆ ਬਾਈ। ਹਾਂ, ਇੱਕ ਬਾਈ ਹੁਣਾਂ ਦੀ ਇਹ ਗੱਲ ਬਹੁਤ ਵਧੀਆ ਵੀ ਚੱਲ ਇਹ ਕਿਸੇ ਦਾ ਇੱਕ ਰੁਪਏ ਨਹੀਂ ਲੈਂਦੇ ਹੈਗੇ, ਚੱਲ ਇਹ ਆਪਦੇ ਵਰਗਾ ਸਮਝਦਾ ਹਰ ਇੱਕ ਨੂੰ, ਵੀ ਸਭ ਦੀ ਕੋਈ ਨਾ ਕੋਈ ਮਜਬੂਰੀ ਹੁੰਦੀ ਆ, ਬਾਈ ਫ੍ਰੀ ਦੇ ਦਿੰਦਾ ਦੁੱਧ।
ਹਾਂ ਤੇ ਵੀ ਆਪਾਂ ਹਾਂ ਚੱਲ ਕਿਸੇ ਦੇ ਵਧੇ ਹਾਂ ਫ੍ਰੀ ਦੁੱਧ ਦਿੰਦੇ।
ਜੇ ਵੀਰ ਦਿਨ ਦੁੱਧ ਵੀ ਲੈਣਾ ਹੋਵੇ ਚੱਲ ਵੀਰ ਨਾਲ ਗੱਲ ਗੱਲ ਕਰ ਸਕਦਾ, ਵੀ ਦੁੱਧ ਵੀ ਲਿਆ ਸਕਦਾ ਗਾ।
ਜੇ ਕਿਸੇ ਨੇ ਪੱਕਾ ਲਾਉਣਾ ਬਾਈ ਫੇਰ ਤਾਂ ਚੱਲ ਆਪਾਂ ਦੇ ਸਕਦੇ ਨਾ, ਨਹੀਂ ਤਾਂ ਆਪਾਂ ਫ੍ਰੀ ਦੇ ਦਿੰਦੇ ਆ ਜੇ ਕਿਸੇ ਨੂੰ ਬਿਮਾਰੀ ਬਮੂਰੀ ਤੋਂ ਆਉਂਦਾ ਕੋਈ।
ਹਾਂ ਠੀਕ ਆ ਬਾਈ। ਜੇ ਹਾਂ ਬਾਈ, ਜੇ ਕਿਸੇ ਨੇ ਪੱਕਾ ਲੈਣਾ ਤਾਂ ਉਹ ਵੀ ਲਿਆ ਸਕਦਾ। ਪਿੰਡ ਸਾਡਾ ਟਿੱਬਾ ਬਾਈ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ, ਸਿਰ ਪਠਾਣਾ ਪੈਂਦਾ ਬਈ। ਇਹ ਰਾਏਕੋਟ ਰੋਡ 'ਤੇ ਪਿੰਡ ਪੈ ਜਾਂਦਾ ਆਪਣਾ। ਕਿਹੜਾ ਬਾਈ ਬੱਕਰੀਆਂ ਚੈੱਕ ਕਰ ਲਓ, ਨਸਲ ਦੀਆਂ ਬੱਕਰੀਆਂ ਨੇ, ਪੂਰੇ ਟੌਪ ਦੀਆਂ ਬੱਕਰੀਆਂ ਨੇ ਬਾਈ। ਬਾਕੀ ਤੁਹਾਡਾ ਮੈਂ ਨੰਬਰ ਮੈਂਸ਼ਨ ਕਰ ਦੂੰਗਾ ਵੀਰ ਦਾ, ਵੀਰ ਨਾਲ ਗੱਲ ਕਰ ਲਿਓ। ਧੰਨਵਾਦ ਵੀਰੇ।